ਫਿਲੌਰ ਦੇ ਨਜ਼ਦੀਕ ਪਿੰਡ ਖਾਨਪੁਰ ਦੇ ਕੋਲ ਇੱਕ ਮੋਟਰਸਾਈਕਲ ਅਤੇ ਟਰੱਕ ਦੀ ਟੱਕਰ ਵਿੱਚ ਇੱਕ ਔਰਤ ਅਤੇ ਬੱਚੇ ਦੀ ਹੋਈ ਮੌਤ ਅਤੇ ਇੱਕ ਵਿਅਕਤੀ ਹੋਇਆ ਬੁਰੀ ਤਰ੍ਹਾਂ ਜ਼ਖਮੀ। ਜਦ ਦੱਸੀਏ ਕਿ ਫਿਲੌਰ ਦੇ ਨਜ਼ਦੀਕ ਪਿੰਡ ਖਾਨਪੁਰ ਦੇ ਕੋਲ ਇੱਕ ਮੋਟਰਸਾਈਕਲ ਅਤੇ ਟਰੱਕ ਦੀ ਜ਼ਬਰਦਸਤ ਟੱਕਰ ਵਿੱਚ ਇੱਕ ਔਰਤ ਤੇ ਦੋ ਸਾਲਾਂ ਬੱਚੇ ਦੀ ਦਰਦਨਾਕ ਮੌਤ ਹੋ ਗਈ ਹੈ ਅਤੇ ਮੋਟਰਸਾਈਕਲ ਚਾਲਕ ਵਿਨੋਦ ਕੁਮਾਰ ਜ਼ਖਮੀ ਹੋ ਗਿਆ ਹੈ। ਪੁਲਿਸ ਚੌਂਕੀ ਅਪਰਾ ਦੇ ਇੰਚਾਰਜ ਹਰਜੀਤ ਸਿੰਘ ਦੇ ਦੱਸਣ ਅਨੁਸਾਰ ਉਹ ਮੋਟਰਸਾਈਕਲ ਸਵਾਰ ਵਿਨੋਦ ਕੁਮਾਰ ਵਾਸੀ ਗੰਨਾ ਪਿੰਡ ਆਪਣੀ ਪਤਨੀ ਜੋਤੀ ਰਾਣੀ ਅਤੇ ਦੋ ਸਾਲਾਂ ਬੇਟੇ ਗੁਰਪ੍ਰੀਤ ਸਿੰਘ ਨਾਲ ਅਪਰਾ ਤੋਂ ਫਿਲੌਰ ਸਾਈਡ ਨੂੰ ਆ ਰਹੇ ਸੀ। ਜਦੋਂ ਉਹ ਪਿੰਡ ਖਾਨਪੁਰ ਦੇ ਕੋਲ ਪੁੱਜੇ ਤਾਂ ਪਿੱਛੋਂ ਆ ਰਹੇ ਕਿਸੇ ਟਰੱਕ ਨੇ ਇਸ ਨੂੰ ਸਾਈਡ ਮਾਰ ਦਿੱਤੀ, ਜਿਸ ਕਾਰਨ ਵਿਨੋਦ ਕੁਮਾਰ ਦੀ ਪਤਨੀ ਜੋਤੀ ਰਾਣੀ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਜਦ ਕਿ ਉਸ ਦੇ ਬੇਟੇ ਦੀ ਗੁਰਪ੍ਰੀਤ ਸਿੰਘ ਦੀ ਫਿਲੌਰ ਸਿਵਲ ਹਸਪਤਾਲ ਵਿਖੇ ਆ ਕੇ ਜੇਰੇ ਇਲਾਜ ਮੌਤ ਹੋ ਗਈ ਹੈ। ਜ਼ਖਮੀ ਵਿਨੋਦ ਕੁਮਾਰ ਵਾਸੀ ਗੰਨਾ ਪਿੰਡ ਫਿਲੌਰ ਵਿੱਚ ਜੇਰੇ ਇਲਾਜ ਹੈ ਅਤੇ ਖਤਰੇ ਤੋਂ ਬਾਹਰ ਹੈ। ਏਐਸਆਈ ਹਰਜੀਤ ਸਿੰਘ ਨੇ ਕਿਹਾ ਹੈ ਕਿ ਵਿਨੋਦ ਕੁਮਾਰ ਤੋਂ ਟਰੱਕ ਦਾ ਨੰਬਰ ਪੁੱਛ ਕੇ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ। ਇਸ ਘਟਨਾ ਦੀ ਖਬਰ ਸੁਣਦੇ ਹੀ ਵਿਨੋਦ ਕੁਮਾਰ ਦੇ ਰਿਸ਼ਤੇਦਾਰ ਅਤੇ ਪਿੰਡ ਵਾਸੀ ਸਿਵਲ ਹਸਪਤਾਲ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ।
ਅ, ਮਾਤਾ ਜੀ, ਕੀ ਨਾਮ ਤੁਹਾਡਾ?
ਅਮਰਜੀਤ ਕੌਰ।
ਅ, ਕਿੱਥੇ ਦੇ ਰਹਿਣ ਵਾਲੇ ਆ?
ਗੰਨੇ ਪਿੰਡ ਦੇ।
ਅ, ਕੀ ਘਟਨਾਕ੍ਰਮ ਵਾਪਰਿਆ ਜਿਹੜਾ ਇਹ ਐਕਸੀਡੈਂਟ ਹੋਇਆ?
ਅਸੀਂ ਮੇਲਾ ਦੇਖ ਕੇ ਗੋਸਲਾ ਤੋਂ ਆਉਂਦੇ ਸੀਗੇ।
ਅੱਛਾ ਜੀ।
ਤਾਂ ਉਸ ਤੋਂ ਬਾਅਦ ਆਉਂਦੇ ਸੀਗੇ ਤਾਂ ਉਹਨਾਂ ਤੇ ਐਕਸੀਡੈਂਟ ਹੋ ਗਿਆ, ਬੈਕ ਸਾਈਡ ਮਾਰੀ ਉਹਨਾਂ ਨੇ।
ਅ, ਕਿਹਨੇ ਮਾਰੀ ਜੀ?
ਟਰੱਕ ਵਾਲਿਆਂ ਨੇ।
ਅ, ਤੁਸੀਂ ਕਿੱਧਰੋਂ ਆ ਰਹੇ ਸੀ ਤਾਂ ਕਿੱਧਰ ਜਾ ਰਹੇ ਸੀਗੇ?
ਅਸੀਂ ਗੰਨੇ ਪਿੰਡ ਨੂੰ ਜਾ ਰਹੇ ਸੀਗੇ।
ਅੱਛਾ ਜੀ।
ਇੱਧਰੋਂ ਆਉਂਦੇ ਸੀ ਮੁਕੰਦਪੁਰਾ ਨੂੰ।
ਅੱਛਾ ਜੀ।
ਤਾਂ ਉਹਦੇ ਇਹਨਾਂ ਸਾਈਡ ਮਾਰੀ।
ਅੱਛਾ ਜੀ।
ਸਾਨੂੰ ਫਿਰ ਉਹਨਾਂ ਨੇ ਰੋਕਿਆ, ਕਹਿੰਦੇ ਸਾਡੇ ਪਿੰਡ ਦੇ ਆ।
ਹਾਂਜੀ।
ਖੜ੍ਹ ਜਾਓ।
ਅੱਛਾ ਜੀ।
ਅਸੀਂ ਵੇਲੇ ਆਏ ਆ।
ਹਾਂਜੀ।
ਗੱਡੀ ਵਾਲਾ ਭੱਜ ਗਿਆ ਸੀ ਸਾਈਡ ਮਾਰ ਕੇ। ਫਿਰ ਸਾਨੂੰ ਕਿਹਾ ਵੀ ਉਹਨਾਂ ਨੇ ਵੀ ਗ- ਉੱਥੇ ਨਗਰ ਗੱਡੀ ਘੇਰੀ ਆ। ਅਸੀਂ ਨਗਰ ਵੀ ਗਏ।
ਹਾਂਜੀ।
ਉੱਥੇ ਕੋਈ ਕੋਈ ਗੱਡੀ ਗੁੱਡੀ ਨਹੀਂ ਘੇਰੀ ਸੀਗੀ।
ਠੀਕ ਹੈ ਜੀ।
ਗੱਡੀ ਵਾਲਾ ਭੱਜ ਗਿਆ ਸੀ।
ਤੁਹਾਡੇ ਕੀ ਲੱਗਦੇ ਇਹ?
ਸਾਡੇ ਆਪਣੇ ਹੀ ਆ ਜੀ।
ਅੱਛਾ, ਪਿੰਡ ਚੋਂ ਆ?
ਹਾਂਜੀ, ਨਹੀਂ, ਸਾਡੇ ਖਾਸ ਮੇਰੀ ਨੂੰਹ ਦੀ ਇਹ ਮਾਸੀ ਦੀ ਕੁੜੀ ਹੈ।
ਅੱਛਾ ਜੀ, ਤੇ ਅ, ਕਿ- ਕੀ ਕੰਡੀਸ਼ਨ ਕੀ ਆ ਜਿਹੜੇ ਅ, ਸੀਗੇ ਮੋਟਰਸਾਈਕਲ ਤੇ? ਕੁਝ ਪਤਾ ਤੁਹਾਨੂੰ ਉਹਨਾਂ ਬਾਰੇ?
ਨਹੀਂ ਮਤਲਬ
ਵੀ ਹਾਲਾਤ ਕਿੱਦਾਂ ਦੇ ਉਹਨਾਂ ਦੇ, ਠੀਕ ਨੇ ਉਹ?
ਨਹੀਂ ਨਹੀਂ, ਸਹੀ ਸੀਗੇ ਬਿਲਕੁਲ।
ਅੱਛਾ ਜੀ।
ਹਾਂਜੀ, ਵੀ ਜਾਣੀ ਕਿ ਕੁੜੀ ਤਾਂ ਬਿਲਕੁਲ ਫ- ਫਸੇ ਗਈ ਆ।
ਅੱਛਾ ਜੀ।
ਉਹ ਤਾਂ ਮਗਜ ਵੀ ਨਿਕਲ ਗਿਆ ਬਾਹਰ ਤਾਂ।
ਅੱਛਾ, ਡੈਥ ਹੋ ਗਈ ਦੋਨਾਂ ਦੀ?
ਹਾਂਜੀ, ਮਾਂ ਪੁੱਤਰ ਦੀ।
ਅੱਛਾ ਜੀ, ਤੇ ਅ, ਤੁਸੀਂ ਉਧਰੋਂ ਫਿਲੌਰ ਆ ਰਹੇ ਸੀਗੇ?
ਹਾਂਜੀ।
ਤੇ ਜਿਹੜਾ ਟਰੱਕ ਸੀਗਾ ਉਹ ਕਿੱਧਰ ਨੂੰ ਜਾ ਰਿਹਾ ਸੀ, ਕੁਝ ਪਤਾ ਤੁਹਾਨੂੰ?
ਇੱਧਰ ਨੂੰ ਨਗਰਾਂ ਨੂੰ ਆ ਰਿਹਾ ਸੀ।
ਤੇ ਤੁਸੀਂ ਇਹਨਾਂ ਦੇ ਮਗਰ ਮਗਰ ਆ ਰਹੇ ਸੀਗੇ?
ਹਾਂਜੀ, ਇਹਨਾਂ ਇਹਨਾਂ ਦੇ ਮਗਰ ਵੀ ਆਏ ਸੀਗੇ, ਪਰ ਸਾ- ਸਾਨੂੰ ਦਿਸੇ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਕੀ ਮੰਗ ਕੀ ਕਰਦੇ ਆ ਵੀ ਕੀ ਕੁਝ ਟਰੱਕ ਵਾਲੇ ਤੇ ਕੋਈ ਕਾਰਵਾਈ ਹੋਣੀ ਚਾਹੀਦੀ?
ਹਾਂਜੀ, ਇਹਨਾਂ ਤੇ ਹੋਣੀ ਚਾਹੀਦੀ ਹੈ। ਜੇ ਜਿੱਦਾਂ ਸਾਡੇ ਘਰ ਦੇ ਦੋ ਜੀ ਚਲ ਗਏ ਆ, ਇਹਨਾਂ ਤੇ ਵੀ ਹੋਣੀ ਚਾਹੀਦੀ।
ਠੀਕ ਹੈ ਜੀ। ਸਰ, ਇੱਕ ਰੋਡ ਸਾਈਡ ਐਕਸੀਡੈਂਟ ਹੋਇਆ, ਸਰ ਕੀ ਮਾਮਲਾ ਸਾਰਾ?
ਇਹ ਸਾਨੂੰ ਅੱਜ ਬਜਰੀਆ ਫੋਨ ਇਤਲਾਹ ਮਿਲੀ ਸੀ ਕਿ ਪਿੰਡ ਖਾਨਪੁਰ ਦੇ ਲਾਗੇ ਇੱਕ ਮੋਟਰਸਾਈਕਲ ਸਵਾਰ ਦੇ ਨਾਲ ਐਕਸੀਡੈਂਟ ਹੋਇਆ, ਜੋ ਅਸੀਂ ਮੌਕੇ ਤੇ ਪੁੱਜੇ ਸੀ। ਉੱਥੇ ਕੁਝ ਪਤਾ ਲੱਗਾ ਵੀ ਜਿਹੜੀ ਇੱਕ ਜੋਤੀ ਪਤਨੀ ਵਿਨੋਦ ਕੁਮਾਰ ਵਾਸੀ ਗੰਨਾ ਪਿੰਡ, ਇਹਦੀ ਮੌਕੇ ਤੇ ਡੈਥ ਹੋ ਗਈ ਹੈ। ਇਹਨਾਂ ਦਾ ਇੱਕ ਛੋਟਾ ਬੱਚਾ ਸੀਗਾ ਦੋ ਸਾਲ ਦਾ ਕਰੀਬ, ਗੁਰਪ੍ਰੀਤ ਸਿੰਘ, ਉਹਦੀ ਸਿਵਲ ਹਸਪਤਾਲ ਫਿਲੌਰ ਆ ਕੇ ਡੈਥ ਹੋਈ ਹੈ ਤੇ ਜਿਹੜਾ ਵਿਨੋਦ ਕੁਮਾਰ ਆ ਉਹ ਅਜੇ ਜੇਰੇ ਇਲਾਜ ਆ।
ਜੀ।
ਵਿਨੋਦ ਕੁਮਾਰ ਦੇ ਬਿਆਨ ਹਾਸਲ ਕਰਕੇ ਜਿਹੜੀ ਵੀ ਗੱਡੀ ਦੇ ਬਾਬਤ ਤੋਂ ਲਿਖਾਉਣਗੇ, ਉਹ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅ, ਸਰ ਕੀ ਜਿਹੜੀ ਕੰਡੀਸ਼ਨ ਆ, ਕੀ ਆ ਪੇਸ਼ੈਂਟ ਦੀ, ਕੁਝ ਪਤਾ ਤੁਹਾਨੂੰ?
ਪੇਸ਼ੈਂਟ ਜਿਹੜੇ ਦੋ ਤੇ ਤੁਹਾਨੂੰ ਦੱਸਿਆ ਹੀ ਹੈ, ਜਿੱਦਾਂ ਵੀ ਜਿਹੜੀ ਜੋਤੀ ਆ ਤੇ ਉਹਦਾ ਬੇਟਾ ਛੋਟਾ ਗੁਰਪ੍ਰੀਤ ਸਿੰਘ, ਉਹ ਉਹਨਾਂ ਦੀ ਤੇ ਡੈਥ ਹੋ ਗਈ ਹੈ ਤੇ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਇਹਨਾਂ ਦਾ ਪਤੀ ਵਿਨੋਦ ਕੁਮਾਰ, ਉਹਦੇ ਅ, ਜੇਰੇ ਇਲਾਜ ਆ, ਠੀਕ ਆ, ਉਹ ਖਤਰੇ ਤੋਂ ਬਾਹਰ ਆ।
ਹਾਂਜੀ।
ਉਹਦੀ ਸਥਿ-
ਸਰ, ਕੁਝ ਪਤਾ ਲੱਗਾ ਵੀ ਕਿਹੜੇ ਵਾਹਨ ਨਾਲ ਟੱਕਰ ਹੋਈ ਇਹਨਾਂ ਦੀ?
ਇਹ ਮੌਕੇ ਤੇ ਜਿਹੜੇ ਲੋਕ ਸੀਗੇ ਉਹਨਾਂ ਦੇ ਕਹਿਣ ਮੁਤਾਬਕ ਇੱਕ ਟਰੱਕ ਨਾਲ ਹੋਈ ਹੈ।
ਜੀ।
ਉਹ ਟਰੱਕ ਬਾਰੇ ਜਿਹੜਾ ਵਿਨੋਦ ਕੁਮਾਰ ਤੋਂ ਉਹਦੇ ਨੰਬਰ ਪਤਾ ਕਰਕੇ ਤੇ ਫਿਰ ਜੋ ਵੀ ਹੈ ਉਹਦੀ ਕਾਰਵਾਈ ਕੀਤੀ ਜਾਵੇ।
ਅ, ਸਰ, ਇੱਕ ਰੋਡ ਸਾਈਡ ਐਕਸੀਡੈਂਟ ਆਇਆ ਤੁਹਾਡੇ ਕੋਲ, ਸਰ ਕਿੰਨੇ ਪੇਸ਼ੈਂਟ ਤੇ ਕੀ ਕੰਡੀਸ਼ਨ?
ਹਾਂਜੀ, ਸਾਡੇ ਕੋਲ ਪਹਿਲਾਂ ਇੱਕ ਬੱਚਾ ਆਇਆ ਸੀ ਜੋ ਕਿ ਬਰੋਡ ਡੈਡ ਹੀ ਸੀ। ਉਸ ਤੋਂ ਬਾਅਦ ਇੱਕ ਪੁਲਿਸ ਵਾਲਿਆਂ ਨੇ ਹੋਰ ਇੱਕ ਲੇਡੀ ਉਹਦੀ ਡੈੱਡ ਬੋਡੀ ਨੂੰ ਸਾਡੀ ਮੋਰਚਰੀ 'ਚ ਰਖਾਇਆ।
ਅੱਛਾ, ਟੋਟਲ ਦੋ ਡੈੱਡ ਬੋਡੀ ਹੈ। ਸਰ, ਕਿੱਥੇ ਦੇ ਰਹਿਣ ਵਾਲੇ, ਕੁਛ ਆਇਡੈਂਟੀਫਿਕੇਸ਼ਨ ਹੋਈ?
ਹਾਂਜੀ, ਇਹ ਰਹਿਣ ਵਾਲੇ ਗੰਨਾ ਪਿੰਡ ਦੇ ਸੀ।
ਅੱਛਾ ਜੀ। ਸਰ, ਕੋਈ ਉਮਰ ਜਾਂ ਕੋਈ ਨਾਮ ਉਹਨਾਂ ਦਾ ਕੁਛ?
ਉਮਰ ਬੱਚੇ ਦੀ ਤਕਰੀਬਨ ਦੋ ਸਾਲ ਦੀ ਉਮਰ ਸੀ ਅਤੇ ਲੇਡੀ ਦੀ ਬਾਈ ਤੇਈ ਇੰਨੇ ਕੁ ਸਾਲ ਦੀ ਉਮਰ ਸੀ।
ਅੱਛਾ ਜੀ। ਅ, ਸਰ, ਨਾਮ ਦਾ ਕੁਛ ਪਤਾ ਲੱਗਿਆ?
ਨਾਮ ਬੱਚੇ ਦਾ ਨਾਮ ਗੁਰਪ੍ਰੀਤ ਸੀ ਅਤੇ ਲੜਕੀ ਦਾ ਨਾਮ ਸੋਨੀ।
ਠੀਕ ਹੈ।